ਇੱਥੇ ਮੈਂ ਆਇਆ ਸੀ ਕਿ ਪੰਚਾਇਤ ਸੈਕਟਰੀ ਜਿਹੜੇ ਨੇ ਉਹ ਤੇ ਚੁਲਾ ਫੈਕਟਰੀ ਨੇ ਤੇਰੇ ਕੋਲੇ ਕੋੜੇ ਪ੍ਰੈਸ ਵਾਲੇ ਉਸ ਟਾਈਮ ਇੱਥੇ ਖੜੇ ਸੀ। ਔਰ ਵੀਡੀਓ ਮੈਡਮ ਨੇ ਕੈਲਕੁਲੇਸ਼ਨ ਪਿੱਛੇ ਕੇ ਆ ਕੇ ਆਪਣੇ ਚਾਹ ਦੇ ਪਰਚੇ ਫਟিয়ে ਜਾ। ਔਰ ਜਿਹੜੇ ਜਿਹੜੇ ਬੰਦੇ ਖੜੇ ਨੇ ਉਹਨਾਂ ਕਰ ਦਿੱਤੇ। ਇਹ ਚਾਰ ਪੰਜ ਜਿਹੜੇ ਪੰਚਾਇਤ ਸੈਕਟਰੀ ਉਹ ਪੌਂਕੀ ਜਿਹੜਾ ਅੱਥਰੂ ਆਉਟ ਕਰੇ। ਅਸੀਂ ਕਰ ਉਹਦੇ ਬਾਅਦ ਅਸੀਂ ਉੱਠ ਕੇ ਤੇ ਤੁਰ ਪਿਆ ਤੇ ਇਹ ਆਮੜੀ ਪਾਰਕ ਵਾਲਿਆ ਕੇ ਗੁੰਡਾਗਰਦੀ ਤੇ ਉੱਤੇ ਆਏ ਉਹਨਾਂ ਨੇ ਮਰਖਲਾ ਜੋ ਸਾਡੇ ਮਖੜਾ ਇੱਥੇ ਕਿ ਬੋ ਪੁੱਛਿਆ ਸੀ ਬਾਹਰ ਜਾਣ ਲਈ ਉਹਨਾਂ ਨੇ ਆ ਕੇ ਗੁੰਡਾਗਰਦੀ ਦਾ ਧੰਦਾ ਦਾਸ਼ੁਰੂ ਕੀਤਾ ਤੇ ਉੱਥੇ ਅਸੀਂ ਖੜੇ ਆਂ ਅਰ ਇਹ ਜਿਹਨੇ ਦੇ ਪੰਚਾਇਤ ਸੈਕਟਰੀ ਜੂਨ ਪ੍ਰੈਸ ਵਾਲੇ ਉਦਾਰ ਦੇ ਅੰਦਰ ਵੇਖੋ ਕਿ 85% ਬੀਠੇ ਨੇ ਜਿਗਾਂ ਵੀ ਜੁਮਾ ਪੈਕਸ ਦੀ ਪਰਚੀ ਕੱਢ ਰਹੇ ਨੇ ਤੇ ਜੇ ਇਹ ਉਹਦਾ ਪੂਜਾ ਮਜ਼ਾਕ ਹੀ ਆ ਤੇ ਮੇਰਾ ਕਹਿਣ ਕਿ ਅਰਕਸ਼ਨ ਕਰਨ ਦਾ ਜਾਂ ਕਰੋੜਾਂ ਦਾ ਫੀਸ ਦਾ ਮਾਗਲੇ ਨਹੀਂ ਰਹਾ ਹੈ ਅੱਜ ਗੁਰਪ੍ਰੀਤ ਬਾਦਲਾ ਜੀ ਨਾਲ ਗੱਲ ਹੋ ਰਹੀ ਸੀ ਪਟਾਣਾ ਫਾਦਰਾਂ ਚੂੜੀਆਂ ਧਰਵਾੜ ਹਰਨਾਨ ਲਿਪਾ ਕਲਮੋ ਜੇਰ ਬਾਬਾ ਨਾਨਕ ਗੁਰਦਾਸਪੁਰ ਜੀ ਮੰਨਨ ਕਾਨੂੰਨ ਇੱਕ ਥਾ ਤੇ ਵੀ ਇਹ ਇਹਨਾਂ ਦੇ ਅਖਸਰੀਆਂ ਪਰਚੇ ਨਿਕਟੀਆਂ ਜਾ ਰਹੀਆਂ ਨੇ ਔਰ ਵਾਹੀ ਤੇ ਪੇਪਰ ਲੈਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ ਇਹਨਾਂ ਚਿਰ ਪੇਪਰ ਹੀ ਨਹੀਂ ਪੂਰੇ ਹੋ ਰਹੇ ਉੱਥੇ ਕੀ ਕੀ ਤੇ ਜਨਨ ਕਿ ਤੁਸੀਂ ਦੇਖਿਆ ਤੇ ਚੱਲ ਰਹੇ ਨੇ ਜੀ ਇਸ ਪਿੰਡ ਚ ਸਰਪੰਚ ਬਣਾ ਕੇ ਆਮ ਆਦਮੀ ਪਾਰਟੀ ਦਾ ਭੇਟਤਾ ਗਿਆ ਯਾਰ ਅਜੇ ਤੇ ਸੱਤ ਤਰੀਕ ਨੂੰ ਫੈਸਲਾ ਹੋਣਾ ਜਦੋਂ ਨਾਮਨੇਸ਼ੂ ਪੇਪਰ ਰਿਜੈਕਟ ਹੋਣਗੇ ਜਾਂ ਐਕਸੈਪਟ ਹੋਣਗੇ ਉਹਦੇ ਤੋਂ ਪਹਿਲਾਂ ਕਰ ਦਿੱਤੇ ਜਾਣਗੇ ਇਹ ਜਿਹੜੀਆਂ ਚੀਜ਼ਾਂ ਨੇ ਤੁਸੀਂ ਦੇਖਿਆ ਉੱਥੇ ਇੱਕ ਪਿੰਡ ਆ ਸਮਰਾਇ ਟੂ ਸਮਰਾਇ ਟੂ ਦੇ ਵਿੱਚ ਪੜ੍ਹ ਸੰਗਠਨ ਉਹ ਬੰਦੇ ਨੇ ਲੱਡੂ ਗਾਂਦੇ ਦੇ ਉੱਤੇ ਕਾਲੋ ਪਿੰਡ ਨੇ ਸਾਰਿਆਂ ਦਾ ਫੈਸਲਾ ਕਰਦਾ ਨੂੰ ਇਹ ਮੰਨਦੇ ਹੀ ਨਹੀਂ ਤੇ ਇਹ ਜਿਹੜੀ ਚੀਜ਼ਾਂ ਨੇ ਇਹ ਸਿੱਧਾ ਦਾ ਸਿੱਧਾ ਪੰਚਾਇਤੀ ਰਾਜ ਦਾ ਖਾਣ ਕੀਤਾ ਜਾ ਰਿਹਾ ਜਿਹੜੀ ਸਾਡੀ ਡੈਮੋਕਰੇਟਿਕ ਜਿਹੜੀ ਜਿੱਥੋਂ ਪੰਚਾਇਤ ਦੇ ਮੁਖਿਆ ਜਾ ਪੰਜ ਪਰਮੇਸ਼ਰ ਦੇ ਮੁਖਿਆ ਗਿਆ ਹੀ ਉਹ ਦੀ ਤੋਹੀਨ ਆ ਔਰ ਇਹ ਜਿਹੜੀ ਮੁਖੰਤਰੀ ਸਭ ਕੱਲ ਜਿਹੜੇ ਹਸਪੀਟਲ ਚਾਇਸੀ ਹੁਣ ਚਾਹੀਦਾ ਕਿ ਇਹਦੇ ਬਾਰੇ ਕੋਈ ਫਰਮਾਨਚਾਰੀ ਕਰ ਤਾਂ ਕਿ ਫੇਅਰ ਤੇ ਇਲیکشن ਪੰਜਾਬ ਤੋਂ ਹੋ ਸਕੇ ਸਰ ਪ੍ਰਦਰਸ਼ਨ ਜਿਹੜਾ ਕਦੋਂ ਤੱਕ ਜਾਰੀ ਰਹੇਗਾ ਇਹ ਜਾਰੀ ਸਰ ਇਹਦੇ ਪ੍ਰਦਰਸ਼ਨ ਹੋਣ ਦੇ ਦੌਰਾਨ ਜਿੱਤੇ-ਉਤੇ ਤਰ ਜਾ ਟੋਰੇ ਲੈ ਕੇ ਵਵਾਂਗੇ ਤੇ ਇਹ ਗੁੰਡਾਗਰਦੀ ਦੇ ਖਿਲਾਫ ਇਕੱਠੇ ਹੋਣ ਦਾ ਕਾਰਨ ਇਹ ਹੈ ਕਿ ਇੱਥੇ ਜਿਹੜਾ ਮੈਂਬਰ ਆਫ ਪਾਰਲੀਮੈਂਟ ਹੈ ਉਹਨਾਂ ਦਾ ਸੀਗਾ ਪਾਰਟੀ ਦਾ ਫੈਸਲਾ ਕਿ ਉਹਨਾਂ 10 ਤੋਂ 12 ਵਜੇ ਧਰਨਾ ਲਾਉਣਾ ਸੀਗਾ ਨਾ ਨਾਉਂ ਦਾ ਹਰ ਇੱਕ ਨੂੰ ਅਧਿਕਾਰ ਹੈ ਜੀ ਸਤਕੇ ਤੁਸੀਂ ਧਰਨਾ ਲਾਓ ਪਰ ਧਰਨੇ ਤੋਂ ਬਾਅਦ ਵੀਡੀਓ ਦਫਤਰ ਚ ਬਹਿ ਕੇ ਤਾਂ ਸੈਕਟਰੀਆਂ ਨੂੰ ਸਾਦ ਕੇ ਦਬਕੇ ਮਾਰਨੇ ਤਾਂ ਵੀਡੀਓ ਸਾਹਿਬ ਨੂੰ ਇਹ ਕਹਿਣਾ ਕਿ ਤੁਸੀਂ ਮੈਨੂੰ ਲਿਖ ਕੇ ਦਿਓ ਕਿ ਸਾਰੇ ਜਿਹੜੇ ਸੈਕਟਰੀ ਨੇ ਉਹ ਉੱਥੇ ਗੈਰ ਆ ਚਰਨੇ ਐ ਐਸੀ ਗੁੰਡਾਗਰਦੀ ਜਿਹੜੀ ਆ ਉਹ ਕਲਾਨੌਰ ਕੀ ਡੇਰਾ ਬਾਬਾ ਨਾਨਕ ਹੱਲੇ ਜੀ ਨਹੀਂ ਹੋਣ ਦੇਣੀ ਇਹ ਪ੍ਰਾਣੀਆਂ ਇਹਨਾਂ ਨੂੰ ਆਤ ਤਾਂ ਪਈਆਂ ਐਸੀ ਗੁੰਡਾ ਕਰਤੀ ਕਰਨ ਦੀਆਂ ਮੈਂ ਹਰ ਇੱਕ ਨੂੰ ਅਧਿਕਾਰ ਆ ਪੰਚਾਇਤ ਦੀ ਇਲیکشن ਲੜਨ ਦਾ ਕਿਸੇ ਵੀ ਪਾਰਟੀ ਨਾਲ ਕੋਈ ਵੀ ਸੰਬੰਧਤ ਹੈਗਾ ਆਪਣਾ ਪੇਪਰ ਵਰਕ ਪੂਰਾ ਕਰੇ ਹਰ ਇੱਕ ਨੂੰ ਜਿਹੜਾ ਸਾਡੇ ਤੇ ਇਲਜ਼ਾਮ ਲਾਉਂਦੇ ਨੇ ਕਿ ਇਹ ਸਾਨੂੰ ਚੁੱਲਾ ਟੈਕਸ ਦੀ ਰਸੀਦ ਨਹੀਂ ਮਿਲਦੀ ਤੇ ਖੁਦ ਲਕਸ਼ਣਾ ਨਹੀਂ ਲੜਨਾ ਚਾਹੁੰਦੇ ਤੇ ਇਲੈਕਸ਼ਨਾਂ ਦਾ ਬਾਈਕਾਟ ਕਰਨਾ ਚਾਹੁੰਦੇ ਨੇ ਤਾਂ ਸਿਰਫ ਤੇ ਸਿਰਫ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ ਮੈਂ ਤੁਹਾਡੇ ਚੈਨਲਾਂ ਹੀ ਕਹਿਣਾ ਚਾਹੁੰਦਾ ਜੇ ਕਿਸੇ ਨੇ ਡੇਰਾ ਬਾਬਾ ਨਾਨਕ ਹਲੇ ਖਲਕੇ ਚ ਗੁੰਡਾਗਰਦੀ ਕੀਤੀ ਉਹ ਆਮ ਆਦਮੀ ਪਾਰਟੀ ਨੇ ਬਰਦਾਸ਼ਤ ਨਹੀਂ ਕਰਨੀ ਹੱਕ ਹੈਗਾ ਤੁਹਾਡਾ ਇਲੈਕਸ਼ਨਾਂ ਲੜ ਲਓ ਜੇ ਕਿਸੇ ਨੇ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਕਿਸੇ ਨੂੰ ਅੰਗੂਲੀ ਵੀ ਵਲਾਦੀ ਮੈਂ ਕਟ-ਕਟ ਕੇ ਉਹਦੀ ਲਿੱਦ ਕਰ ਦੇਣੀ ਆ ਇਹ ਕਰਾਂਗੇ ਇਹਨਾਂ ਨਾਲ ਇਹ ਪਿੱਛੇ ਗਿੱਜੇ ਨੇ ਐਵੇਂ ਲਾ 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 ਕਰਨੀ ਦਫ਼ਤਰਾਂ ਚ ਜਾ ਕੇ ਪ੍ਰੈਸ਼ਰ ਬਣਾਵਾਂ ਅਫਸਰਾਂ ਤੇ ਜਾ ਕੇ ਲੀਡਰਾਂ ਤੇ ਦੂਜਿਆਂ ਤੇ ਜੀਆਂ ਤੇ ਲੋਕਾਂ ਦੇ ਮੈਂ ਲੋਕਾਂ ਦੇ ਨਾਲ ਖੜਾ ਹਮੇਸ਼ਾ ਖੜਾ ਰਵਾਂਗਾ ਤਾਂ ਇਹ ਜਿਹੜੀ ਗੁੰਡਾਗਰਦੀ ਕਰਦਾ ਇਹਨਾਂ ਡਟ ਕੇ ਮੈਂ ਮੁਕਾਬਲਾ ਕਰਨ ਨੂੰ ਤਿਆਰ ਬੈਠਾ ਹਾਂ ਸਰ ਕਰੇ ਡੈਮੋਕ੍ਰੇਸੀ ਦਾ ਘਾਣ ਹੋ ਰਹੀ ਡੈਮੋਕ੍ਰੇਸੀ ਦਾ ਘਾਣ ਤਾਂ ਆਪੇ ਹੀ ਕਰ ਦਿੱਤਾ ਇੱਕ ਮੈਂਬਰ ਆਫ ਪਾਰਲੀਮੈਂਟ ਨੂੰ ਇਹ ਨਹੀਂ ਪਤਾ ਮੇਰਾ ਕੱਦ ਕਿੱਡਾ ਉੱਚਾ ਹੈ ਤਾਂ ਇੱਕ ਵੀਡੀਓ ਦਫਤਰ ਚਾਣ ਕੇ ਸੈਕਟਰੀਆਂ ਨੂੰ ਦਬਕੇ ਮਾਨ ਡੈਮੋਕ੍ਰੇਸੀ ਦਾ ਘਾਣਤਾ ਕਰਕੇ ਠੀਕ ਬਿਲਕੁਲ ਬਿਲਕੁਲ ਕੋ ਅੱਜ ਪੰਚਾਇਤੀ ਚੋਣਾਂ ਦੀਆਂ ਜਿਹੜੀਆਂ ਨਾਮਜ਼ਦਗੀਆਂ ਨੇ ਚੱਲਦੀਆਂ ਨੇ ਉਹਦੇ ਵਿੱਚ ਕਾਫੀ ਲੋਕ ਜਿਹੜੇ ਇੱਥੇ ਬੀਜਪੀਓ ਬਲਾਕ ਦੇ ਵਿੱਚ ਇਕੱਠੇ ਹੋਏ ਸੀਗੇ ਸੋ ਸਾਰੇ ਲੋਕਾਂ ਨੂੰ ਇੱਥੇ ਬੜੇ ਪਿਆਰ ਨਾਲ ਅਪੀਲ ਕੀਤੀ ਗਈ ਹੈ। ਉਹਨਾਂ ਨੂੰ ਇਹ ਸਮਝਾਇਆ ਗਿਆ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਹਨ ਜਿਹਦਾ ਕੋਈ ਇੱਥੇ ਕੰਮ ਹੈਗਾ ਸਿਰਫ ਕੰਸਟਰੰਟ ਬੰਦਾ ਹੀ ਇੱਥੇ ਰਵੇ ਜਿਹਦਾ ਕੰਮ ਦੇ ਮੁਤਲਕਾ ਕੋਰੇ ਹੋਵੇ। ਔਰ ਇਸ ਤੋਂ ਇਲਾਵਾ ਅਸੀਂ ਤੁਹਾਡੇ ਮਾਧਿਅਮ ਰਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਕਿਸੇ ਕਿਸਮ ਦਾ ਕੋਈ ਵੀ ਲਾਅਨ ਆਰਡਰ ਖਰਾਬ ਕਰਨ ਦੀ ਕੋਸ਼ਿਸ਼ ਨਾ ਕੋਈ ਕਰੇ। ਪੁਲਿਸ ਜਿਹੜੀ ਗੁਰਦਾਸਪੁਰ ਪੁਲਿਸ ਹੈ ਉਹ ਬਿਲਕੁਲ ਤਿਆਰ ਹੈ ਔਰ ਅਸੀਂ ਹਰ ਤਰ੍ਹਾਂ ਦੀ ਸਿਚੁਏਸ਼ਨ ਨਾਲ ਜਿੱਟਣ ਨੂੰ ਬਿਲਕੁਲ ਰੈਡੀ ਔਰ ਸਾਡੀ ਇਹ ਜ਼ਿੰਮੇਵਾਰੀ ਹੈ ਨੈਤਿਕਤਾ ਦੇ ਆਧਾਰ ਤੇ ਮੈਂ ਇਹ ਕਹਿੰਦਾ ਵੀ ਅਸੀਂ ਸਾ ਗੁਰਦਾਸਪੁਰ ਡਿਸਟ੍ਰਿਕਟ ਦਾ ਜਿਹੜਾ ਲਾਅ ਆਰਡਰ ਹੈ ਉਹਨੂੰ ਮੇਨਟੇਨ ਰੱਖਣਾ ਹੈ ਤੇ ਹਰ ਤਰ੍ਹਾਂ ਦਾ ਜਿਹੜਾ ਸਖਤ ਸਟੈਪ ਹੋਊਗਾ, ਪਿਆਰ ਵਾਲਾ ਸਟੈਪ ਹੋਊਗਾ, ਹਰ ਤਰ੍ਹਾਂ ਦਾ ਸਟੈਪ ਲਿਆ ਜਾਊਗਾ, ਲਾਅ ਆਰਡਰ ਨੂੰ ਮੇਨਟੇਨ ਰੱਖਣਾ ਹੈ।